ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗਿਆ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਤਿੰਨ ਝੋਟੀਆਂ ਵਿਖਾਵਾਂਗੇ। ਹੈ ਤਾਂ ਬਾਈ ਕੋਲ ਛੇ ਹੀ, ਤਿੰਨ ਆਡੇ ਹੁੰਦੇ ਚਲੋ ਸੇਲ ਹੋ ਗਈਆਂ ਵਾ, ਤੇ ਆਪਾਂ ਹੁਣ ਦੋ ਤੋਕੜ ਗੱਭਣਾਂ ਤੇ ਇੱਕ ਸੱਜਰ ਸੂਈ ਆ। ਤੇ ਆਪਾਂ ਪਹੁੰਚੇ ਆ ਵੀਰ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਆ ਗੱਲਬਾਤ ਵੀਰ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ, ਕਿਰਪਾ ਹੈ ਗੁਰੂ ਰਾਮਦਾਸ ਦੀ ਫੁੱਲ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਤੇ ਕੀ ਮਾਹੌਲ ਚਾਲ ਸੀ ਫਿਰ ਵੀਡੀਓ ਦਾ?
ਵੀਡੀਓ ਦਾ ਵੀਰ ਜੀ ਬਸ ਘੰਟਾ ਦੋ ਘੰਟੇ ਲੱਗਦੇ ਆਪਣਾ, ਤੁਹਾਨੂੰ ਪਤਾ ਹੈ ਆਲੂਆਂ ਦੇ ਭਾਅ ਰੇਟ ਹੁੰਦਾ ਜੀ, ਤੇ ਵੀਰ ਭਰਾ ਮਿੰਟੋ ਮਿੰਟ ਸਾਈਆਂ ਪਾ ਦਿੰਦੇ ਆ।
ਹਾਂਜੀ ਹਾਂਜੀ ਬਿਲਕੁਲ। ਨਿੱਕੇ ਨਿੱਕੇ।
ਹੁਣ ਵੀ ਤੁਸੀਂ ਥੋੜਾ ਜਿਹਾ ਲੇਟ ਹੋ ਗਏ ਜੇ, ਝੋਟੀਆਂ ਤੇ ਮੈਂ ਛੇ ਇਕੱਠੀਆਂ ਕੀਤੀਆਂ ਜੀ ਵੀਡੀਓ ਵਾਸਤੇ, ਡੰਗਰ ਥੋੜਾ ਜਿਹਾ ਔਖਾ ਲੱਭਣ ਦਿਆ ਬਾਹਰੋਂ।
ਹਾਂਜੀ। ਅੱਛਾ ਜੀ। ਚੱਲ ਕੋਈ ਗੱਲ।
ਤੇ ਉਹ ਵੀਰ ਆਪਣੇ ਕੋਲ ਪੱਕਾ ਹੀ ਲੱਗਾ ਵਾ, ਉਹ ਵੀ ਸੇਲ ਕਰਦਾ ਵਾ, ਤੇ ਤਿੰਨ ਮਈਆਂ ਫਿਰ ਉਹਨੇ ਕਢਵਾ ਲਈਆਂ।
ਅੱਛਾ ਅੱਛਾ। ਠੀਕ ਠੀਕ।
ਦੂਜੇ ਤੀਜੇ ਦਿਨ ਉਹਨੇ ਮੇਰੇ ਕੋਲ ਦੋ ਤਿੰਨ ਖੜਨੀਆਂ ਹੁੰਦੀਆਂ ਜੇ।
ਨਹੀਂ ਚਲੋ ਵਧੀਆ, ਚੱਲ ਇਸ ਤਰ੍ਹਾਂ ਰਲ ਮਿਲ ਕੇ ਕਾਰੋਬਾਰ।
ਹਾਂਜੀ, ਤੇ ਉਹ ਕਹਿੰਦਾ ਫਿਰ ਵੀਡੀਓ 'ਚ ਨਾ ਪਾਇਓ, ਤੇ ਤੁਹਾਨੂੰ ਪਤਾ ਆਪੋ ਆਪਣਾ ਫਿਰ ਹੋ ਜਾਂਦਾ, ਉਹਨਾਂ ਵੀ ਸੇਲ ਕਰਨੀਆਂ ਵਾ।
ਹਾਂਜੀ ਹਾਂਜੀ। ਠੀਕ ਹੈ ਜੀ। ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਤੇ ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ ਤੇ ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ। Phone number?
Phone number ਅਠਾਨਵੇਂ ਇੱਕ ਪੰਤਾਲੀ ਤੇ ਛੇ ਸੌ ਅਠਾਰਾਂ।
ਠੀਕ ਹੈ ਜੀ। ਤੇ
ਹਾਂਜੀ, ਅਠਾਨਵੇਂ ਇੱਕ ਪੰਤਾਲੀ ਤੇ ਪੂਰਾ ਛੇ ਸੌ ਲਾ ਕੇ ਫਿਰ ਅਠਾਰਾਂ ਪਾਇਆ ਕਰੋ। ਤੇ ਅੱਗੇ ਵੀਰ ਮੈਨੂੰ ਇੱਕ ਦਿਨ ਕਹਿੰਦਾ ਕਹਿੰਦਾ ਭਾਜੀ ਪਤਾ ਨੀ ਲੱਗਦਾ ਤੁਹਾਡੇ ਨੰਬਰ ਦਾ ਛੇਤੀ ਕਿੱਦਾਂ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ, ਅਠਾਨਵੇਂ ਇੱਕ ਪੰਤਾਲੀ ਪੂਰਾ ਛੇ ਸੌ ਅਠਾਰਾਂ।
ਠੀਕ ਹੈ ਜੀ। ਤੇ ਕਰੀਏ ਸ਼ੁਰੂਆਤ ਜੀ ਫਿਰ।
ਹਾਂਜੀ।
ਅੱਜ ਦੱਸਿਓ ਪਹਿਲੇ ਨੰਬਰ ਤੇ ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਜੇ?
ਇਹ ਵੀਰ ਜੀ ਦੂਜਾ ਸੂਆ ਸੂਈ ਜੇ ਮਹੀਂ, ਤੇ ਸੂਈ ਨੂੰ ਕੋਈ ਮੰਨ ਲਓ ਵੀ ਚਾਰ ਕੁ ਮਹੀਨੇ ਹੋ ਗਏ ਆ।
ਅੱਛਾ ਜੀ। ਅੱਛਾ ਜੀ।
ਤੇ ਇਹ ਅੱਜ ਮੈਂ ਡਾਕਟਰ ਕੋਲ ਚੈੱਕ ਕਰਾਈ, ਇਹ ਡਾਕਟਰ ਨੇ ਸ਼ੱਕ ਜੇ ਦੱਸੀ ਜੇ, ਕਹਿੰਦਾ ਵੀ ਨਿਕਲ ਸਕਦੀ ਹੈ ਝੋਟੀ, ਸੌ ਪਰਸੈਂਟ ਕਹਿੰਦਾ ਵੀ ਨਿਕਲਣੀ ਆ।
ਅੱਛਾ ਅੱਛਾ। ਠੀਕ ਹੈ ਠੀਕ ਹੈ ਜੀ।
ਤੇ ਅਜੇ ਮੰਨ ਲਓ ਸ਼ੱਕ 'ਚ ਆ। ਤੇ ਇਹਦੇ ਕੋਲ ਨੌ ਕਿਲੋ ਦੁੱਧ ਹੋਵੇ ਤੇ ਮਗਰ ਚੌਂ ਪੰਜਾਂ ਮਹੀਨੇ ਦਾ ਕੱਟਾ ਜੇ।
ਠੀਕ ਹੈ ਜੀ। ਠੀਕ ਹੈ ਜੀ। ਲਓ ਬਾਈ ਜੀ ਕੱਦ ਕਰ।
ਹਾਂਜੀ, ਇਹ ਵੀਰ ਜੀ ਚੋ ਕੇ ਲਿਆਂਦੀ ਜੇ ਹੁਣ ਮੈਂ, ਇਹ ਪੂਰੀ ਇੱਕ ਹਿਸਾਬ ਨਾਲ ਨਿਚੋੜੀ ਜੇ ਆਪਾਂ।
ਅੱਛਾ ਅੱਛਾ, ਠੀਕ।
ਤੇ
ਠੀਕ ਹੈ, ਹਾਂਜੀ ਵੀਰ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ।
ਹਾਂਜੀ, ਇਹ ਮੈਂ ਹੁਣ ਹੀ ਲਈ ਤੇ ਫਿਰ ਮੈਂ ਸਾਰੀ ਚੋਤੀ ਉੱਥੋਂ, ਤੇ ਅਜੇ ਤੁਹਾਡੇ ਸਾਹਮਣੇ ਗੱਡੀ ਬਾਹਰ ਹੀ ਲੱਗੀ ਆ, ਹੁਣੇ ਆਈ ਆ ਜੇ।
ਠੀਕ ਹੈ ਜੀ। ਬਾਕੀ ਕੱਦ ਵਜਨ ਵੀ ਚੰਗਾ ਵਾ। ਠੀਕ ਹੈ। ਤੇ ਅਡਰ ਕੁਆਲਿਟੀ ਲਾਗੇ ਤੁਸੀਂ ਚੈੱਕ ਕਰ ਸਕਦੇ ਜੀ, ਥਣਾਂ ਦਾ ਸਾਈਜ਼ ਗਿਆ ਵੀ। ਤੇ ਸੱਜਰ ਨੇ ਕਿੰਨਾ ਕੁ ਚਵਾਇਆ ਸੀ ਵੀਰ ਜੀ ਦੁੱਧ?
ਵੀਰ ਜੀ ਉਹ ਕਹਿੰਦੇ ਵੀ ਅਸੀਂ ਤੇਰਾਂ ਕਿਲੋ ਦੁੱਧ ਚੋਇਆ ਇਹਦੇ ਕੋਲ ਝੋਟੀ ਕੋਲ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਸੱਜਰ ਨੇ ਤੇਰਾਂ ਲੀਟਰ ਦੁੱਧ ਚਵਾਇਆ ਵਾ ਤੇ ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਜੇ, ਚੰਗੀ ਆ।
ਹਾਂਜੀ
ਤੇ ਬਾਕੀ ਫੇਸ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗਿਆ, ਤੁਹਾਨੂੰ ਲਾਗੇ ਤੋਂ ਵੀ ਚੈੱਕ ਕਰਾ ਦਿੰਦੇ ਆ। ਤੇ ਮੇਲ ਕਾਫ ਜਿਹਦੇ ਪਿੱਛੇ ਕੋਈ ਚੌਵਾਂ ਤੋਂ ਪੰਜਾਂ ਮਹੀਨਿਆਂ ਦੇ ਆਸ-ਪਾਸ।
ਹਾਂਜੀ ਹਾਂਜੀ, ਡੇਢ ਕੁ ਮਹੀਨੇ ਦੀ ਭਾਜੀ ਗੱਭਣ ਆ ਗਾੜੀ, ਨਿਕਲ ਆਉਣੀ ਆ ਝੋਟੀ ਜੇ ਹਿਸਾਬ ਨਾਲ।
ਠੀਕ ਠੀਕ ਹੈ ਠੀਕ ਹੈ ਜੀ।
ਤੁਹਾਨੂੰ ਪਤਾ ਸ਼ੱਕ ਜੀ ਡੰਗਰ ਉਹੀ ਦੱਸਿਆ ਜਾਂਦਾ ਜਿਹੜਾ ਨਿਕਲਦਾ ਹੋਵੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਵੀਰ ਜੀ ਵੇਖੋ, ਜੇ ਪੈਂਹਠ ਦੀ ਕਹਿ ਦਈਏ ਪੈਂਹਠ ਦੀ ਵਿਕਦੀ, ਆਪਾਂ ਫਿਕਸ ਵਾਲੇ ਪਾਸੇ ਆਉਣਾ, ਸਹੀ ਜੇ।
ਹਾਂਜੀ। ਠੀਕ ਹੈ ਜੀ।
ਇਹ ਵੀਰ ਜੀ ਕਰਾਉਣ ਨੂੰ ਭਾਵੇਂ ਪੈਂਹਠ ਕਰਾ ਲਈਏ, ਸੱਤਰ ਕਰਾ ਲਈਏ, ਤੇ ਪਚਵੰਜਾ ਚੋਂ ਦੋ ਸੌ ਰੁਪਈਆ ਛੋਟ ਕਰ ਦਾਂਗੇ, ਬਿਲਕੁਲ ਜਾਇਜ਼,
ਠੀਕ ਹੈ ਠੀਕ ਠੀਕ ਹੈ। ਲਓ ਬਾਈ ਜੀ, ਬਿਲਕੁਲ ਨਿੱਕੇ ਨਿੱਕੇ ਮੁੱਲ, ਪਚਵੰਜਾ ਹਜ਼ਾਰ ਤੋਂ ਦੋ ਸੌ ਰੁਪਈਆ ਛੋੜ।
ਬਿਲਕੁਲ ਭਾਜੀ ਜਾਇਜ਼ ਪਾਇਆ ਜੀ ਰੇਟ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ।
ਹਾਂਜੀ, ਹੁਣ ਕੋਈ ਵੀਰ ਭਰਾ ਪੰਜਾਹ ਬਵੰਜਾ ਵਾਲਾ ਫੋਨ ਨਾ ਲਾਵੇ।
ਤੇ ਕੱਦ ਵਜਨ ਵੀ ਚੰਗਾ ਵਾ। ਠੀਕ ਜੀ ਠੀਕ ਜੀ।
ਹਾਂਜੀ, ਜਦੋਂ ਕਰ ਹੀ ਫਿਕਸ ਦਿੱਤਾ ਤਾਂ ਤੁਹਾਨੂੰ ਪਤਾ ਮੇਰਾ ਫਿਕਸ ਹੀ ਹੋ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ। ਤੇ ਆ ਜਾਓ ਦੂਜੇ ਨੰਬਰ ਤੇ, ਦੱਸਿਓ ਵੀਰ ਜੀ ਇਹਦੇ ਬਾਰੇ।
ਤੇ ਇਹ ਵੀਰ ਜੀ ਦੂਜਾ ਸੂਆ ਝੋਟੀ ਸੂਈ ਜੇ, ਪਲੀ ਪੁਲੀ ਵੇਖੋ ਕਿਤਨਾ ਗੁੜੇ ਗੁੱਜਰਾਂ ਦੇ ਸਾਹਣ ਵਾਂਗੂ ਪਲੀ ਜੇ ਪੂਰੀ ਹੈਂ।
ਅੱਛਾ ਜੀ। ਹਾਂਜੀ ਹਾਂਜੀ। ਬਾਕੀ ਪਿੱਠ ਪੂੜਾ ਵੀ ਬਹੁਤ ਚੰਗਾ ਵਾ, ਚੈੱਕ ਕਰ ਸਕਦੇ ਤੁਸੀਂ।
ਤੇ
ਤੇ ਕਿੰਨਾ ਕੁ ਜੇ ਇਸ ਟਾਈਮ ਇਹਦੇ ਕੋਲ ਦੁੱਧ?
ਆਹ ਵੇਖੋ ਵੀਰ ਜੀ, ਥਣ ਭਾਂਡਾ ਦੇਖੋ ਕਿੰਨਾ ਸੋਹਣਾ ਫਿਰ ਝੋਟੀ ਨੂੰ ਲੱਗਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਲਾਗੇ ਤੇ ਤੁਸੀਂ ਚੈੱਕ ਕਰ ਸਕਦੇ।
ਇਹਦੇ ਕੋਲ ਵੀਰ ਜੀ ਇਸ ਟਾਈਮ ਤੇ ਮੰਨ ਲਓ ਵੀ ਬਾਰਾਂ ਹੋਊਗਾ, ਆਪਾਂ ਗਿਆਰਾਂ ਕਿਲੋਆਂ ਦੀ ਗਾਰੰਟੀ ਦੇਵਾਂਗੇ, ਦੁੱਧ ਬਾਰਾਂ ਹੀ ਹੋਊਗਾ ਜੀ।
ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਖੋਲ ਕੇ ਵਿਖਾਓ ਤੁਸੀਂ, ਝੋਟੀ ਬਹੁਤ ਚੰਗੀ ਹੈ,
ਲਓ ਬਾਈ ਜੀ, ਚੈੱਕ ਕਰ ਸਕਦੇ ਜੇ। ਇਸ ਟਾਈਮ ਜਿਹੜਾ ਵੀਰ ਕਹਿੰਦਾ ਕਿ ਬਾਰਾਂ ਲੀਟਰ ਹੋਊਗਾ ਬਾਕੀ, ਤੇ ਗਿਆਰਾਂ ਲੀਟਰ ਦੀ ਬਿਲਕੁਲ ਗਰੰਟੀ ਆ।
ਪੂਰੀ ਵੱਡੀ ਝੋਟੀ ਭਾਜੀ। ਵੇਖੋ ਕੱਦ ਵਜਨ ਵੇਖੋ ਤੁਸੀਂ ਕਿੰਨਾ ਫੁੱਲ ਹੈ।
ਤੇ ਕੱਦ ਵਜਨ ਤੁਸੀਂ ਚੈੱਕ ਕਰ ਸਕਦੇ ਜੇ, ਤੇ ਪਲੀ ਪੁਲੀ ਬਹੁਤ ਜ਼ਿਆਦਾ ਚੰਗੀ ਆ।
ਬੱਚਾ ਬਾਹਰ ਵੱਜਾ, ਉਹਦੇ ਕਰਕੇ ਕਾਹਲੀ ਪੈਂਦੀ ਹੈ।
ਠੀਕ ਹੈ ਜੀ। ਤੇ ਲਓ ਬਾਈ, ਬਾਕੀ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਵਾ। ਇਹ ਦੂਜਾ ਸੂਆ ਸਹੀ ਵੀਰ ਜੀ?
ਹਾਂਜੀ, ਦੂਜਾ ਸੂਈ ਜੇ, ਦੁੱਧ ਨੂੰ ਭਾਜੀ ਬੜੀ ਖਰੀ ਆ ਝੋਟੀ, ਦੁੱਧ ਬਾਰਾਂ ਹੀ ਕਿਲੋ ਹੋਊਗਾ, ਆਪਾਂ ਗਿਆਰਾਂ ਦੀ ਗਾਰੰਟੀ ਦੇਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਫੇਸ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਜੇ। ਠੀਕ ਹੈ ਜੀ।
ਬਾਕੀ ਸੋਹਣੀ ਸਾਣੀ ਵੇਖੋ ਤੁਸੀਂ ਕਿੰਨੀ ਆ।
ਹਾਂਜੀ ਹਾਂਜੀ। ਤੇ ਇਸ ਟਾਈਮ ਜਿਹੜਾ ਬਾਰਾਂ ਲੀਟਰ ਵੀਰ ਕਹਿੰਦਾ ਕਿ ਦੁੱਧ ਤਿਆਰ ਆ ਤੇ ਗਿਆਰਾਂ ਲੀਟਰ ਦੀ ਫੁੱਲ ਗਰੰਟੀ ਆ।
ਆ ਭਾਜੀ ਬੱਚਾ ਵਿਖਾ ਦਿਓ ਇੱਧਰ, ਪੰਦਰਾਂ ਕੁ ਦਿਨਾਂ ਦਾ ਅਜੇ ਬੱਚਾ ਸਾਰਾ ਹੀ।
ਠੀਕ ਹੈ। ਲਓ ਬਾਈ ਜੀ, ਆਹ ਵਾਲਾ ਇਹਦਾ ਮੇਲ ਕਾਫ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਕੋਈ ਪੰਦਰਾਂ ਪੰਦਰਾਂ ਦਿਨਾਂ ਦੇ ਆਸ-ਪਾਸ।
ਹਾਂਜੀ, ਵਿਖਾ ਦਿਓ। ਪੰਦਰਾਂ ਦਾ ਲਾ ਲਓ, ਵੀਹਾਂ ਦਾ ਲਾ ਲਓ, ਇੰਨੇ ਦਾ ਹੈਗਾ ਜੀ, ਮਹੀਨੇ ਤੋਂ ਅੰਦਰ ਅੰਦਰ ਹੀ ਆ।
ਠੀਕ ਹੈ ਜੀ, ਠੀਕ ਹੈ ਜੀ। ਇਹਦਾ ਕੀ ਮੁੱਲ ਵੀਰ ਜੀ ਫਿਰ?
ਵੀਰ ਜੀ ਝੋਟੀ ਦੇ ਕਹਿੰਦੀ ਨੱਬੇ ਦੀ ਵੇਚ।
ਅੱਛਾ ਜੀ।
ਹਾਂਜੀ, ਦੁੱਧ ਦੇ ਹਿਸਾਬ ਨਾਲ ਤੇ ਚਲੋ ਵਜਨ ਦੇ ਹਿਸਾਬ ਨਾਲ, ਪਰ ਆਪਾਂ ਜਾਇਜ਼ ਕਰਨੀ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਇਹ ਅੱਸੀ ਦੇ ਦਈਏ ਜੇ,
ਇਹ ਵੀ ਦੋ ਸੌ ਰੁਪਈਏ ਵਾਲਾ ਕਰੀਏ ਕਿ ਇਹਦਾ ਵੀ?
ਦੋ ਸੌ ਵਾਲਾ ਕਰ ਦਈਏ ਜੇ।
ਹਾਂਜੀ
ਇਹ ਭਾਜੀ ਜੱਸ ਨੂੰ ਜਿਹਨੂੰ ਕਹਿ ਦਿੰਦੇ ਨਾ, ਇਹ ਛਿਹੱਤਰ ਹਜ਼ਾਰ ਚੋਂ ਦੋ ਸੌ ਛੋੜ।
ਹਾਂਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਛਿਹੱਤਰ ਹਜ਼ਾਰ ਚੋਂ ਦੋ ਸੌ ਰੁਪਈਆ ਛੋਟ, ਤੇ ਬਿਲਕੁਲ ਨਿੱਕਾ ਜਿਹਾ ਇਹਦਾ ਵੀ ਮੁੱਲ ਕਰਤਾ ਵੀਰ ਨੇ।
ਹਾਂਜੀ, ਦੋ ਸੌ ਰੁਪਈਆ ਛੋੜ। ਹਾਂਜੀ,
ਤੇ ਆ ਜਾਓ ਹੁਣ ਤੀਜੇ ਨੰਬਰ ਤੇ, ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀਰ ਜੀ ਸਾਢੇ ਚਾਰ ਮਹੀਨਿਆਂ ਦੀ ਗੱਭਣ ਤੇ ਨੌ ਲੀਟਰ ਦੁੱਧ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਪੂਰਾ ਗਰੰਟੀ ਵਾਲਾ, ਕੱਦ ਵਜਨ ਦੀ ਫੁੱਲ।
ਤੇ ਕੱਦ ਵਜਨ ਵੀ ਬਹੁਤ ਚੰਗਾ ਵਾ।
ਇਹਨੇ ਭਾਜੀ ਸੱਜਰ ਨੇ ਦੁੱਧ ਪੰਦਰਾਂ ਕਿਲੋ ਦਿੱਤਾ ਜੇ।
ਤੇ ਜੈਟ
ਇਹ ਇੱਕ ਹਿਸਾਬ ਨਾਲ ਮੈਂ ਹੱਥੀਂ ਚੋਈ ਜੇ ਮੱਝ, ਸੱਜਰ ਦੁੱਧ ਬੜਾ ਦਿੰਦੀ ਜੇ ਮਈਆਂ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਸੱਜਰ ਨੇ ਕੋਈ ਪੰਦਰਾਂ ਲੀਟਰ ਦੁੱਧ ਚਵਾਇਆ ਵਾ ਤੇ ਇਸ ਟਾਈਮ ਜਿਹੜਾ ਨੌ ਲੀਟਰ ਬਿਲਕੁਲ ਦੁੱਧ ਤਿਆਰ ਆ ਤੇ ਸਾਢੇ ਚੌਵਾਂ ਮਹੀਨਿਆਂ ਦੀ ਚੈੱਕ ਪਾਸ ਆ।
ਚੈੱਕ ਬਾਜ
ਤੇ ਖੋਲ ਕੇ ਤੁਹਾਨੂੰ ਵਿਖਾਉਂਦੇ ਆ ਫੇਸ ਕੁਆਲਿਟੀ ਵੀ, ਤੇ ਜੈਡ ਬਲੈਕ ਵਿੱਚ ਆ ਗਈ ਹੈ ਤੇ ਕੱਦ ਵਜਨ ਵੀ ਚੰਗਾ ਵਾ। ਕਰੋ ਲਾਗੇ ਤੇ ਤੁਸੀਂ ਚੈੱਕ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗਿਆ ਵਾ। ਹਾਂਜੀ ਵੀਰ ਜੀ, ਲਾਗੇ ਤੋਂ ਤੁਸੀਂ ਦੇਖ ਸਕਦੇ ਜੇ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਗਿਆ ਵਾ ਤੇ ਬਾਕੀ ਫੇਸ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਜੇ।
ਪੂਰੀ ਫੁੱਲ ਕੱਦ ਵਜਨ ਦੀ ਜੇ ਵੀਰ ਜੀ।
ਪਿਓਰ ਮੋਹਰਾ ਨਸਲ ਦੇ ਵਿੱਚ ਆ ਝੋਟੀ।
ਇਹ ਸੱਜਰ ਵੀਰ ਜਿਹੜਾ ਕਿਤੇ ਚੋਊਗਾ ਨਾ ਇਹਨੂੰ ਤੇ ਯਾਦ ਕਰੂਗਾ ਮੈਨੂੰ ਕਿ ਭਰਾ ਨੇ ਕੋਈ ਗਿਫਟ ਦਿੱਤਾ ਹੈ।
ਠੀਕ ਹੈ, ਠੀਕ ਹੈ ਜੀ। ਤੇ ਬਾਕੀ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ, ਫਿਰ ਉੱਤੇ ਲੱਗਾ ਵਾ।
ਤੁਸੀਂ ਆਪ ਹੀ ਵੀਰ ਜੀ ਸੋਚ ਸਕਦੇ ਜੇ ਵੀ ਸਾਢੇ ਚਾਰ ਮਹੀਨਿਆਂ ਦੀ ਮੰਨ ਲਓ ਗੱਭਣ ਹੋ ਗਈ, ਅਜੇ ਤੱਕ ਨੌ ਕਿਲੋ ਦੁੱਧ ਦੇਈ ਜਾਊ ਤੇ ਸੱਜਰ ਨੇ ਮੰਨ ਲਓ ਦਿੱਤਾ ਹੀ ਆ ਤੇ ਫੇਰ ਹੀ ਆ।
ਹਾਂਜੀ ਹਾਂਜੀ ਹਾਂਜੀ। ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਹਾਂਜੀ,
ਤੇ ਬਾਕੀ ਵੀਰ ਭਰਾ ਸਿਆਣੇ ਆ ਹੁਣ ਆਪ ਹੀ।
ਬਾਕੀ ਥਣ ਥੁਣ ਵੇਖੋ ਕਿੰਨਾ ਸੋਹਣਾ ਲੱਗਾ ਝੋਟੀ ਨੂੰ।
ਹਾਂਜੀ ਹਾਂਜੀ ਹਾਂਜੀ। ਲਓ ਬਾਈ ਜੀ, ਕਰ ਸਕਦੇ ਤੁਸੀਂ ਚੈੱਕ ਕਰੇ। ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਫਿਕਸ ਕਰੀਏ, ਮੰਗਣ ਨੂੰ ਇਹਦਾ ਸੱਤਰ ਪਝੱਤਰ ਵੀ ਮੰਗ ਸਕਦੇ ਆ, ਇੱਕੋ ਹੀ ਰੇਟ ਇਹਦਾ ਸੱਠ ਹਜ਼ਾਰ ਦੀ ਦੇ ਦਈਏ, ਦੋ ਸੌ ਛੋੜ, ਜਾਇਜ਼ ਜੇ ਬਿਲਕੁਲ ਹੀ।
ਹਾਂਜੀ। ਅੱਛਾ ਜੀ। ਠੀਕ ਹੈ। ਲਓ ਬਾਈ, ਨਹੀਂ ਬਿਲਕੁਲ ਸਹੀ ਆ।
ਹਾਂਜੀ,
ਕੀ ਕਰਨਾ ਮਾਨਤਾਨ?
ਚਲੋ ਹਜ਼ਾਰ ਹੋਰ ਛੱਡ ਦਾਂਗੇ ਭਾਜੀ।
ਠੀਕ ਹੈ, ਸੱਠ ਚੋਂ।
ਹਾਂਜੀ, ਅਠਵੰਜਾ ਚੋਂ ਦੋ ਸੌ ਛੋੜ ਕਰ ਦਾਂਗੇ ਭਾਜੀ, ਗੱਲ ਖਤਮ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਅਠਵੰਜਾ।
ਹੁਣ ਦੋ ਸੌ ਛੋੜ ਹੀ ਜੇ ਇਹ ਚੋਂ।
ਠੀਕ ਹੈ ਜੀ। ਲਓ ਬਾਈ, ਬਿਲਕੁਲ ਨਿੱਕਾ ਜਿਹਾ ਮੁੱਲ, ਅਠਵੰਜਾ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ।
ਹਾਂਜੀ, ਦੋ ਸੌ ਰੁਪਇਆ ਛੋੜ।
ਬਾਕੀ ਕੱਦ ਵਜਨ ਚੰਗਾ ਵਾ ਤੇ ਦੁੱਧ ਵੀ ਸੱਜਰ ਨੇ ਚੰਗਾ ਚਵਾਇਆ ਵਾ ਪੰਦਰਾਂ ਲੀਟਰ।
ਹਾਂਜੀ,
ਤੇ ਆ ਵੀ ਤੁਸੀਂ ਚੈੱਕ ਕਰ ਸਕਦੇ ਜੀ, ਇਹ ਬਿਲਕੁਲ ਅਜੇ ਤਾਜ਼ੀ ਸੂਈ ਆ, ਕੋਈ ਦਸ ਪੰਦਰਾਂ।
ਇਹ ਵੀ ਝੋਟੀ ਵੀਰ ਜੀ ਬੜੀ ਬਣਦੀ ਆ ਥੱਲਿਓਂ, ਤੇ ਆਪਾਂ ਚਲੋ ਮੰਨ ਲਓ ਵੀ ਚੋ ਕੇ ਲਿਆਂਦੀ ਆ, ਕਿਹਾ ਵੀ ਤਸੱਲੀ ਕੀਤੀ ਚੰਗੀ ਹੁੰਦੀ ਹਨਾ ਅਗਲੇ ਦੇ ਘਰੋਂ।
ਠੀਕ ਹੈ ਠੀਕ ਹੈ ਜੀ। ਹਾਂਜੀ ਹਾਂਜੀ, ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਜੇ ਆਪਾਂ ਤਸੱਲੀ ਕੀਤੀ ਤੇ ਹੁਣ ਆਪਾਂ ਵੀਡੀਓ 'ਚ ਕਹਿ ਸਕਦੇ ਆ ਤੇ ਵੀਰ ਜੀ ਨੌਂ ਕਿਲੋ ਖੁੱਲਾ ਡੁੱਲਾ ਦੁੱਧ ਇਹਦੇ ਕੋਲ।
ਹਾਂਜੀ ਹਾਂਜੀ।
ਜੇ ਆਪਾਂ ਤਸੱਲੀ ਨਾ ਕੀਤੀ ਹੁੰਦੀ ਤੇ ਫਿਰ ਤੇ ਆਪਾਂ ਸ਼ੱਕ 'ਚ ਕਹਿ ਦੇਣਾ ਸੀ ਭਾਜੀ ਇੰਨਾ ਇੰਨਾ।
ਨਹੀਂ ਨਹੀਂ, ਬਿਲਕੁਲ ਸਹੀ ਗੱਲ ਜੀ। ਹਾਂਜੀ ਹਾਂਜੀ।
ਤੇ ਇਹ ਆਪਾਂ ਸਵੇਰੇ ਵੀ ਚੋਈ ਤੇ ਹੁਣ ਜਾ ਕੇ ਸ਼ਾਮੀ ਉਹਨਾਂ ਦੇ ਘਰੋਂ ਚੋ ਕੇ ਤੇ ਫਿਰ ਲੱਦ ਕੇ ਲਿਆਂਦੀ ਆ।
ਠੀਕ ਹੈ ਠੀਕ ਹੈ ਜੀ।
ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।